ਕਹਿੰਦਾ ਕੱਪੜੇ ਦੇ ਨਾਲ ਢੱਕ ਢੱਕ ਰੱਖੀ ਦੂਰ ਝਰੀਟਾਂ ਤੋਂ, ਹਾਲੇ ਤੱਕ ਲਫਾਫੇ ਵੀ ਨਹੀਂ ਉਤਰੇ ਸੀਟਾਂ ਤੋਂ।
ਹਾਂਜੀ, ਹਾਂਜੀ ਹਾਂਜੀ, ਦੇਖੋ ਗੱਡੀ 10,000 ਚੱਲੀ, ਇੱਕ ਸਰਵਿਸ ਹੋਈ ਜੀ।
ਕਰਵਾਈ ਕਰਾ ਚੈੱਕ, ਲੈ ਦਿਖਾ ਦਿਖਾ ਧਰਮ ਇੱਧਰ ਲੈ, ਕਿਉਂ ਬਣਦੀ ਹੈ ਗੱਲ?
10,000 ਚੱਲੀ, ਇੱਕ ਸਰਵਿਸ ਹੋਈ ਆ।
ਹਾਂਜੀ
ਇਹ ਇੱਕੋ ਹੀ ਰੇਟ ਆ ਜੀ 12,70,000 ਦੀ, ਇਹ ਚੋਂ 1 ਰੁਪਈਆ ਵੀ ਘੱਟ ਵੱਧ ਨਹੀਂ ਹੋਣਾ।
ਹਾਂਜੀ,
ਤੁਹਾਡਾ ਮਾਣ ਇੱਕ 5,000 ਵੱਖਰਾ,
ਚੱਕੋ ਮਿੱਤਰੋ, 5 ਲੱਖ ਤੇ 65,000 ਦੀ ਰਹਿ ਗਈ ਯਾਰ।
ਜਿਹੜਾ ਤੁਹਾਡੀ ਵੀਡੀਓ ਦਾ ਨਾਂ ਲੈ ਕੇ ਆਊਗਾ, ਭੱਟੀ ਸਾਹਿਬ ਦਾ ਨਾਂ ਲੈ ਸ਼ੇਅਰ ਕਰੂਗਾ ਜਿਹੜਾ, ਉਹ ਲੈ ਕੇ ਜਾਊਗਾ।
ਹਾਂ, ਵੀਡੀਓ ਸ਼ੇਅਰ ਕਰ ਦਿਆ ਕਰੋ।
ਦੇਣ ਤੋਂ ਬਾਅਦ ਵੀ 1 ਸਾਲ ਦੀ ਗਾਰੰਟੀ ਹੈ ਜੀ।
ਆ ਚੱਕੋ ਮਿੱਤਰੋ, ਖਰੀਦਣ ਤੋਂ ਬਾਅਦ ਵੀ 1 ਸਾਲ ਦੀ ਗਾਰੰਟੀ ਆ ਭਾਜੀ ਕਹਿੰਦੇ।
ਸਾਰੀਆਂ ਚਾਬੀਆਂ ਲਾ ਦੇ ਹੁੰਦੇ ਸਾਰੀਆਂ, ਸਾਰੀ ਗੱਡੀ ਓਰੀਜਨਲ ਹੈ ਜੀ, ਵਿੱਚੋਂ ਵੀ ਸਾਰਾ ਕੁਝ ਨਾਲ ਦਾ ਹੀ ਹੈ ਜੀ,
1,17,351 ਕਿਲੋਮੀਟਰ ਚੱਲੀ ਆ। ਸੀਟ ਕਵਰ ਦਿਖਾ ਗੱਡੀ ਦੇ। ਹਾਂ, ਪੂਰੀ ਘੈਂਟ ਗੱਡੀ ਆ ਭਾਜੀ।
ਨਾਲ ਦੇ ਟਾਇਰਾਂ ਵਾਲੀ ਹੈ ਜੀ।
ਇਹ ਓਨਰ ਕਿਵੇਂ ਹੋਊ ਗੱਡੀ?
ਇਹ ਸੈਕੰਡ ਓਨਰ ਹੈ।
ਸੈਕੰਡ ਓਨਰ ਆ। ਤੇ ਅੱਛਾ, ਇੱਕ ਘਰ 'ਚ ਦੂਜੇ ਥਾਵੇਂ ਨਾਮ ਹੋਈ ਹੋਈ ਹੈ।
ਹਾਂਜੀ, ਇਹ ਘਰ 'ਚ ਦੂਜੇ ਨਾਂ ਹੋਈ ਉਹ। ਹਾਂਜੀ ਹਾਂਜੀ,
ਇਹੋ ਜਿਹਾ ਰੇਟ ਦੱਸ ਦਿਓ ਵੀ ਸੱਜਣ ਯਾਦ ਹੀ ਰੱਖਣ।
ਆਪਾਂ ਜੀ ਦੇਖੋ ਉੱਦਾਂ ਮੰਗਦੇ ਸੀ 10.5 ਲੱਖ ਰੁਪਈਆ, ਆਪਾਂ ਤੁਹਾਨੂੰ ਦੁਸਹਿਰਾ ਤੇ ਦੀਵਾਲੀ ਗਿਫਟ 9.5 ਲੱਖ ਰੁਪਏ ਦੇ ਦੇ,
ਹਾਂ, ਚੱਕੋ ਮਿੱਤਰੋ, ਲੱਖ ਰੁਪਇਆ ਡਿਸਕਾਊਂਟ ਹੋ ਗਿਆ। ਇੱਕ ਗੱਲ ਹੋਰ ਜੀ,
ਤੇ 1.5 ਲੱਖ ਰੁਪਈਆ ਲਿਆ ਕੇ 8 ਲੱਖ ਦਾ ਲੋਨ ਕਰਾ ਦੂੰਗਾ।
8 ਲੱਖ ਦਾ ਲੋਨ ਹੋ ਜੂ, 9.5 ਲੱਖ ਦਾ ਸੌਦਾ ਹੋਊ।
ਹਾਂਜੀ,
ਭਾਜੀ ਗੱਲ ਇੱਕ ਇਹ ਹੁੰਦੀ ਹੈ, ਹਰੇਕ ਸੱਜਣ ਨਾ ਆਪਣਾ ਆਫਰ ਭਾਲਦਾ ਵੀ ਨਾਲ ਮਾਨਤਾਨ ਹੋ ਜੂ।
ਕੋਈ ਨਹੀਂ, ਜੋ ਤੁਸੀਂ ਕਹੋਗੇ ਕਰ ਦਾਂਗੇ ਜੀ। 10,000 ਦਾ ਤੁਹਾਨੂੰ ਸਪੈਸ਼ਲ ਗਿਫਟ ਤੁਹਾਡੇ ਵੱਲੋਂ, ਤੁਹਾਡੇ ਚੈਨਲ ਰਾਹੀਂ।
ਚੱਕ ਮਿੱਤਰੋ, ਆ ਕੇ ਦੱਸ ਦੋ ਕਰਾਂ ਵੀ ਭੱਟੀ ਦੀ ਵੀਡੀਓ। ਇੱਕ ਹੋਰ ਗੱਲ, ਵੀਡੀਓ ਸ਼ੇਅਰ ਕਰਕੇ ਆਓ।
ਹਾਂ, ਭੱਟੀ ਤੁਹਾਡਾ ਰੈਫਰੈਂਸ ਦਊਗੇ ਤਾਂ ਦਵਾਂਗੇ ਉਹ ਵੀ।
ਅਸੀਂ ਜੇ ਮੈਂ ਕਹੂੰਗਾ ਜੀ, ਲੈ ਮਿੱਤਰੋ ਆ ਕੇ ਭਾਜੀ ਦੇ ਉਰਾਂ ਦੇ ਲਵੇ
ਹਾਂ, ਜੇ ਤੁਸੀਂ ਕਹੋਗੇ ਜਿਹੜੀ ਮਰਜ਼ੀ ਗੱਡੀ ਦਾ।
ਚੱਕੋ, ਜਿਹੜੀ ਮਰਜ਼ੀ ਗੱਡੀ ਤੇ ਯਾਰ 10,000 ਦਾ ਡਿਸਕਾਊਂਟ ਮੇਰੇ ਵੱਲੋਂ ਆ।
ਹੋਰ ਤੁਹਾਨੂੰ ਉਹ ਵੱਖਰਾ ਹੈ ਜੀ, ਰੇਟ ਤੋਂ ਇਲਾਵਾ ਹੀ ਹੈ ਜੀ।
ਠੀਕ ਆ ਬਾਈ, ਚੱਕੋ ਮਿੱਤਰੋ, ਇਹ ਵੱਡੇ ਜਿਗਰੇ ਵਾਲੇ ਬੰਦਿਆਂ ਦੀਆਂ ਗੱਲਾਂ ਹੁੰਦੀਆਂ ਨੇ।
ਹਾਂ, 13 ਮਾਡਲ ਆ ਜੀ ਟੋਟਲ। ਪਹਿਲਾਂ ਤੁਹਾਨੂੰ ਤੁਸੀਂ ਦੇਖ ਕੇ ਗਏ ਸੀ ਉਹ 12 ਸੀਗੀ, ਉਹ ਆਟੋ ਸੀ, ਇਹ ਮੈਨੂਅਲ ਆ ਜੀ।
ਹਾਂਜੀ, ਇਹ ਮੈਨੂਅਲ ਹੈ।
ਹਾਂਜੀ, ਇਹਦੇ 2 ਲੱਖ ਦੇ ਲਾਈਟ ਟਾਇਰ, ਇਹਦੇ ਵੀ ਵਧੀਆ ਪਰਾਡੋ ਦੇ ਲੱਗੇ ਹੋਏ ਇਹਨੂੰ, ਪਰਾਡੋ ਦੇ ਲਾਈਟ ਟਾਇਰ ਲੱਗੇ, ਐਂਪ ਬੂਫਰ ਸਭ ਕੁਝ ਲੱਗਾ ਹੈ ਜੀ ਵਿੱਚ, ਲਾਈਟਾਂ ਲੂਟਾਂ ਸਭ ਕੁਝ ਲੱਗਾ ਜੀ।
ਅਲਾਏ ਇਹਦੇ ਕਿੰਨੇ ਕਿਤੇ ਹੋਣਗੇ ਜੀ ਅਲਾਏ ਟਾਇਰ? ਯਾਕੋ ਧਰਮੇ। ਅੱਛਾ, ਇਹਦੇ ਵਿੱਚ ਹੀ ਦੇਖ ਧਰਮੇ, ਸਿਰਾ ਗੱਲਬਾਤ ਹੋਈ ਪਈ ਆ।
ਆਹ ਦੇਖੋ, ਆਹ ਦੇਖੋ ਪਿੱਛੇ ਬੂਫਰ, ਬੇਸ ਟਿਊਬ ਸਭ ਕੁਝ ਲੱਗਾ ਹੈ।
ਦੇਖੋ 25,000 ਡਿਸਕਾਊਂਟ ਹੋ ਗਿਆ ਮਿੱਤਰੋ, ਆਜੋ 35 ਹੋ ਗਿਆ, ਚੱਕੋ ਆਜੋ ਕਰਾਂ।
35,000 ਡਿਸਕਾਊਂਟ ਜੀ। ਹਾਂ ਹਾਂਜੀ, ਤੁਹਾਡੇ ਵੀਡੀਓ ਜਿਹੜਾ ਸ਼ੇਅਰ ਕਰੂਗਾ
8,40,000 ਦੀ 12 ਮਾਡਲ ਧਰਮੇ, 12 ਮਾਡਲ 8,40,000 ਦਾ ਅੱਜ ਮਤਲਬ ਦਾ ਝੋਟਾ ਦੇਣਾ।
ਉੱਦਾਂ 850, ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ 840। ਇਹ ਸਿੱਧੂ ਮੂਸੇ ਵਾਲਾ ਨੰਬਰ ਹੈ ਜੀ।
ਹਾਂਜੀ ਹਾਂਜੀ, ਇਹ ਭਾਜੀ ਕਿੰਨਾ ਮਾਡਲ ਹੈ?
ਇਹ 2012 4x4 ਆ ਜੀ, 20 ਇੰਚੀ ਲਾਈਟ ਟਾਇਰ ਲੱਗੇ 2 ਲੱਖ ਦੇ,
7,40,000 ਦੀ ਰਹਿ ਜੂ ਜਿਹੜਾ ਸੱਜਣ ਲੈ ਗਿਆ।
ਬਸ 740। ਇਹ 2010 ਮਾਡਲ ਹੈ, 10 'ਚ ਹੀ ਬੰਦ ਹੋਈ ਹੈ ਜੀ ਇਹ ਲਾਸਟ।
ਸਾਰਾ ਕੁਝ ਭਾਜੀ 10 ਚ ਹੀ ਬੰਦ ਹੋਈ ਹੈ, 10 ਮਾਡਲ ਹੈ।
ਹਾਂਜੀ, 30 ਤੱਕ ਪਾਸ ਹੈ ਜੀ।
ਚੱਕੋ ਮਿੱਤਰੋ, ਇਹ 2030 ਤੱਕ ਗੱਡੀ ਪਾਸ ਵੀ ਹੈ। ਅਲਾਈ ਟਾਇਰ ਭਾਜੀ ਨੂੰ ਨਵੇਂ ਲਵਾਤੇ ਹੈ ਧਰਮੇ, ਅਲਾਈ ਟਾਇਰ ਲੱਗੇ ਹੋਣ ਦੇਖ ਗੱਡੀ ਨੂੰ, ਤੂੰ ਰੋਬ ਚੈੱਕ ਕਰਾ।
ਨਵੇਂ ਨਵੇਂ ਨਵੇਂ। ਇਹ ਤੁਹਾਨੂੰ ਸੀਟਾਂ ਦੇ ਕਵਰ ਲੱਗ ਕੇ ਮਿਲਣਗੇ ਜੀ, ਸੀਟ ਉੱਪਰ ਪਰਦੇ ਲੱਗ ਕੇ ਮਿਲਣਗੇ, ਸਾਰਾ ਕੁਝ ਲਾ ਕੇ ਦਵਾਂਗੇ।
ਅਸਾਂ ਪਰਦੇ ਆਪਾਂ ਲਾ ਕੇ ਦੇਵਾਂਗੇ। ਚੱਕੋ ਮਿੱਤਰੋ, ਇਹ ਹੋਰ ਵੀ ਹੈ ਭਾਜੀ, ਜੇ ਤਾਂ ਫਸਟ ਓਨਰ ਹੈ।
ਇਹ ਪਹਿਲੇ ਨਾਂ ਤੇ ਹੈ ਜੀ, ਨਾਲੇ ਫਸਟ ਓਨਰ। ਹਾਂਜੀ, ਨੰਬਰ ਲੋਕਲ ਜੀ, ਨੰਬਰ ਬਾਹਰਲਾ ਤੁਹਾਨੂੰ ਕਿਹਾ ਆਪਾਂ ਕੰਮ ਹੀ ਨਹੀਂ ਕਰਦੇ ਜੀ।
ਇਹਦਾ ਨੰਬਰ ਕਿੱਥੋਂ ਦਾ ਹੈ? PV 13 ਲੈ, ਸਾਡੇ ਸੰਗਰੂਰ ਦਾ ਨੰਬਰ ਹੈ ਜੀ।
ਹਾਂਜੀ, ਤੁਹਾਡੇ ਸੰਗਰੂਰ ਦਾ ਪਹਿਲੇ ਨਾਂ ਤੇ। ਇਹ ਬਹੁਤ ਤਕੜੇ ਮੰਤਰੀ ਦੀ ਗੱਡੀ ਹੈ ਜੀ।
ਮੈਂ ਕਿਹੜਾ ਸਾਡੇ ਵਾਲੇ ਤਾਂ।
ਦੋ ਵੇਲੇ ਸ਼ੁਕਰਾਨਾ ਕਰਦੇ ਮਾਲਕ ਦਾ, ਬਹਿ ਜਾਂਦੇ ਨੇ ਭੁੰਜੇ ਲਾ ਕੇ ਆਸਣ ਨੂੰ। ਜਿੰਨੇ ਕੁ ਗੱਡੀਆਂ ਉੱਤੋਂ ਇਹਨਾਂ ਨੇ ਕੰਮ ਚਲਾਇਆ ਸੀ, ਓਨੀਆਂ ਕੁ ਤਾਂ ਹੁਣ ਵੇਚ ਦਿੰਦੇ ਨੇ ਆਥਣ ਨੂੰ। ਮਿੱਤਰੋ, ਅੱਜ ਮੈਂ ਗੱਲ ਤਾਂ ਕਰ ਰਿਹਾ ਕਿਉਂਕਿ ਨਾ ਥੋੜੇ ਦਿਨ ਪਹਿਲਾਂ ਮੈਂ ਇਸੇ ਪਿੰਡ ਦੇ ਵਿੱਚ, ਇਸੇ ਜਗ੍ਹਾ ਤੇ, ਇਸੇ ਸ਼ੋਰੂਮ ਦੇ ਉੱਪਰ ਵੀਡੀਓ ਕਰਕੇ ਗਿਆ ਸੀ। ਤੁਹਾਨੂੰ 7-8 ਗੱਡੀਆਂ ਦਿਖਾਈਆਂ ਸੀ। ਬੜੇ ਪਿੰਡ ਦੇ ਵਿੱਚ ਖੜੇ ਆ, ਬੜੀਆਂ ਗੱਡੀਆਂ ਦਿਖਾਈਆਂ ਸੀ ਤੇ ਵੱਡੇ ਜਿਗਰੇ ਵਾਲੇ ਬੰਦੇ ਲਵੇ ਦੁਬਾਰਾ ਪਹੁੰਚ ਗਏ, ਉਹ ਸਾਰੀਆਂ ਸੇਲ ਹੋ ਗਈਆਂ। ਅੱਜ ਨਾ ਉਹਨਾਂ ਨਾਲੋਂ ਦੁੱਗਣੀਆਂ ਤਿੱਗਣੀਆਂ ਗੱਡੀਆਂ ਕਹਿ ਸਕਦੇ ਆ, ਜਾਣੀ ਕਿ ਪੂਰਾ ਘਰ ਗੱਡੀਆਂ ਦੇ ਨਾਲ ਭਰਿਆ ਪਿਆ। ਮਿੱਤਰੋ, ਅੱਜ ਦੁਬਾਰਾ ਤੇਜਿੰਦਰ ਭਾਜੀ ਨੂੰ, ਬਾਈ ਲਾਡੀ ਨੂੰ ਤੁਹਾਡੇ ਨਾਲ ਸਨਮੁਖ ਕਰਦੇ ਆ ਤੇ ਦੁਬਾਰਾ ਜਾਣਕਾਰੀ ਲਵਾਂਗੇ ਸਾਰੀਆਂ ਗੱਡੀਆਂ ਵਾਸਤੇ। ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਮਹਾਰਾਜ? ਹੋਰ ਭਾਜੀ ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਬਹੁਤ ਖੁਸ਼ੀ ਹੋਈ ਜੀ ਤੁਹਾਨੂੰ ਮਿਲ ਕੇ ਜੀ।
ਕਿਵੇਂ ਪਹਿਲਾਂ ਵਾਲੀ ਗੱਡੀਆਂ ਵਿਕ ਰਹੀਆਂ? Thank you Maharaj.
ਬਹੁਤ ਰੂਬਰੂ ਹੋਏ ਤੁਹਾਨੂੰ ਤੁਸੀਂ।
Thank you sir, thank you.
ਪਹਿਲਾਂ ਗੱਡੀਆਂ ਦਾ ਬਹੁਤ ਵਧੀਆ ਰਿਸਪੌਂਸ ਆਇਆ ਜੀ, ਸਾਰੀਆਂ ਗੱਡੀਆਂ ਸੇਲ ਹੋ ਗਈਆਂ, ਸਾਰੀਆਂ ਹੋ ਗਈਆਂ ਜੀ, ਕੋਈ ਵੀ ਨਹੀਂ ਰਹੀ ਜੀ, ਇੱਕ ਵੀ ਨਹੀਂ ਰਹੀ।
ਹਾਂਜੀ, ਸਾਰੀਆਂ ਸੇਲ ਹੋ ਗਈਆਂ, ਵਿਕਣਗੀਆਂ ਹੁਣ ਇਹ ਵੀ।
ਮੰਨ ਲਓ ਜਿਹੜੀਆਂ ਤੁਸੀਂ ਪੰਜ ਗੱਡੀਆਂ ਦੀ ਵੀਡੀਓ ਪਾ ਕੇ ਗਏ ਸੀ, ਪੰਜੇ ਪੈ ਗਈਆਂ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ,
ਸਰ ਮੈਂ ਗੱਲ ਹੁਣ ਇਹ ਆ ਭਾਜੀ ਤੇ ਮਤਲਬ ਥੋੜੇ ਦਿਨ ਰਹਿ ਗਏ ਦੀਵਾਲੀ ਦੇ ਵਿੱਚ।
ਠੀਕ ਹੈ ਜੀ, ਬਿਲਕੁਲ।
ਅੱਜ ਨਾ ਹਰੇਕ ਸੱਜਣ ਆਪਣਾ ਪੰਜਾਬੀ ਭਰਾ ਦੇ ਮਨ ਦੇ ਵਿੱਚ ਇਹ ਹੁੰਦਾ ਵੀ ਦੁਸਹਿਰਾ ਆ ਗਿਆ ਜਾਂ ਦੀਵਾਲੀ ਆ ਗਈ, ਆਪਣਾ ਕੋਈ ਨਾ ਕੋਈ ਚੀਜ਼ ਲਵਾਂਗੇ, ਯਾਦ ਰਹਿੰਦੀ ਹੈ।
ਹਾਂਜੀ, ਬਿਲਕੁਲ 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 ਜੀ।
ਪੰਜਾਬੀ ਹਨਾ ਇਹ ਚੀਜ਼ ਨੂੰ ਮੰਨ ਕੇ ਚੱਲਦੇ ਹੁੰਦੇ ਨੇ। ਅੱਜ ਆਪਾਂ ਘਰ ਘਰ ਗੱਡੀਆਂ ਪਹੁੰਚਾ ਦਿੰਦੇ ਨੇ।
ਆਪਾਂ ਤੁਹਾਨੂੰ ਇੱਕ ਨਾ ਦੁਸਹਿਰਾ ਜਾਂ ਦੀਵਾਲੀ ਗਿਫਟ ਸਮਝ ਲਓ ਦੇਣੇ ਆ।
ਹਾਂ, ਗਿਫਟ ਦੇਣਾ, ਰੇਟ ਵਾਜਬ ਕਰ ਦਈਏ।
ਹਾਂ ਹਾਂਜੀ, ਰੇਟ ਵੀ ਵਾਜਬ ਦੇਣੇ ਆ ਤੇ ਗੱਡੀਆਂ ਵੀ ਵਧੀਆ ਦੇਣੀਆਂ।
ਹਾਂ, ਗੱਡੀਆਂ ਦੇਣੀਆਂ ਨੇ ਘੈਂਟ ਭਾਜੀ।
ਹਾਂ, ਵੀ ਬੰਦਾ ਯਾਦ ਕਰੂਗਾ ਗੱਡੀ ਦੀ ਆ ਕੇ, ਇਹ ਕਹੂਗਾ ਦੁਸਹਿਰੇ ਵਾਲੇ ਦਿਨ ਗੱਡੀ ਲਿਆਂਦੀ ਸੀ ਜਾਂ ਦੀਵਾਲੀ ਤੋਂ ਪਹਿਲਾਂ ਗੱਡੀ ਲਿਆਂਦੀ ਸੀ।
ਠੀਕ ਆ ਭਾਜੀ। ਅੱਛਾ ਜੀ, ਓਕੇ।
ਹਾਂਜੀ, ਦੀਵਾਲੀ ਗਿਫਟ ਰੱਖ ਲਓ ਤੁਸੀਂ।
ਚਲ ਆਪਾਂ ਉਸ ਦਿਨ ਇੱਕ ਲੋਨ ਦੀ ਸੁਵਿਧਾ ਵੀ ਰੱਖੀ ਸੀ,
ਉਹ ਤਾਂ ਟੋਟਲ ਅੱਜ ਵੀ ਅਵੇਲੇਬਲ ਹੈ।
ਅੱਜ ਵੀ ਆ।
ਹਾਂਜੀ, ਲੱਖ 1.5 ਲੱਖ ਰੁਪਈਆ ਦੇ ਕੇ ਗੱਡੀ ਜਿਹੜੀ ਮਰਜ਼ੀ ਲੈ ਲਓ।
ਡਾਊਨ ਪੇਮੈਂਟ ਘੱਟ ਤੋਂ ਘੱਟ ਕਿੰਨੀ ਹੋਣੀ? ਚੱਕੋ ਮਿੱਤਰੋ, ਲੱਖ 1.5 ਲੱਖ ਲਿਆ ਕੇ ਤੁਸੀਂ ਜਿਹੜੀ ਮਰਜ਼ੀ ਗੱਡੀ ਲਿਜਾ ਸਕਦੇ ਹੋ।
ਹਾਂ, ਜਿਹੜੀ ਮਰਜ਼ੀ ਲਿਆ।
ਗੱਡੀਆਂ ਕਿਹੜੀਆਂ ਕਿਹੜੀਆਂ ਹੋਣਗੀਆਂ ਅੱਜ ਆਪਣੇ ਲਵੇ?
ਆਪਣੇ ਕੋਲ ਸਾਰੀਆਂ ਸੱਤ ਫਾਰਚੂਨਰ ਆ ਜੀ, ਇੱਕ ਐਂਡੈਵਰ ਆ ਜੀ, ਇੱਕ ਅੰਬੈਸਡਰ ਆ ਜੀ, ਦੋ ਥਾਰਾਂ ਆ ਜੀ।
ਹਾਂਜੀ ਜੀ, ਓਕੇ।
ਹਾਂਜੀ, ਹੋਰ ਆਲਟੋ ਹੈਗੀ ਆ ਇੱਕ, ਦੂਜੀ ਹੈਗੀ ਆ ਜੀ, ਦੂਜੀ ਛੋਟੀਆਂ ਵੀ ਹੈਗੀਆਂ।
ਅੱਛਾ, ਅੱਜ ਛੋਟੀਆਂ ਗੱਡੀਆਂ ਵੀ ਲਿਆਂਦੀਆਂ। ਆਪਾਂ ਸ਼ੁਰੂਆਤ ਕਰਦੇ ਹਾਂ, ਬੜੇ ਪਿੰਡ ਦੇ ਵਿੱਚ ਖੜੇ ਹਾਂ, 13 ਗੱਡੀਆਂ ਨੇ ਭਾਜੀ।
ਹਾਂਜੀ, ਆਪਣੇ ਕੋਲ 13 ਗੱਡੀਆਂ ਖੜੀਆਂ ਜੀ। ਹਾਂਜੀ,
ਤਾਂ ਮੈਂ ਵੱਡੇ ਪਿੰਡ ਦੇ ਵਿੱਚ ਖੜੇ ਹਾਂ, ਬੜੀ ਗੱਡੀ ਤੋਂ ਸਟਾਰਟ ਕਰਦੇ ਹਾਂ ਭਾਜੀ। ਇਹਦਾ ਦੱਸੋ ਕਰਾਂ ਡਿਟੇਲ।
ਇਹ 2013 ਮਾਡਲ ਆ ਜੀ, ਆਟੋਮੈਟਿਕ, ਸਾਰੀ ਗੱਡੀ ਬੰਪਰ ਟੂ ਬੰਪਰ ਓਰੀਜਨਲ ਆ ਜੀ, ਬੰਪਰ ਟੂ ਬੰਪਰ ਜੀ।
2013 ਮਾਡਲ ਹੈ, ਆਟੋਮੈਟਿਕ ਹੈ ਇਹ। ਅੱਛਾ, ਸਾਰੀ ਗੱਡੀ ਓਰੀਜਨਲ ਵੀ ਹੈ ਭਾਈ। ਚੱਲੀ ਕਿੰਨੀ ਹੋਈ ਆ?
1,17,000 ਜੀ।
ਧਰਮੇ 1,17,000 ਚੱਲੀ ਹੋਈ ਆ।
ਚਾਬੀ ਦੇ ਜੀ, ਹੁਣ ਇੰਦਰ ਨੂੰ ਚਾਬੀ ਬਟਨ ਲਾ ਕੇ ਦੇਖ,
ਆਟੋ ਹੈ ਦੇਖ ਹੈ, ਤੇ ਦੇਖ ਆ ਲਾਏ ਤੇ ਟਾਇਰ ਚੈੱਕ ਕਰਵਾ, ਇਹਦਾ ਬੋਰਨਟ ਵੀ ਚੈੱਕ ਧਰਮੇ।
ਨਾਲ ਦੇ ਟਾਇਰ ਆ ਜੀ।
ਅੱਛਾ ਭਾਜੀ, ਟਾਇਰ ਦੇ ਨਾਲ ਦੇ ਨੇ।
ਹਾਂਜੀ ਹਾਂਜੀ,
ਓਕੇ, ਆ ਜਾ ਕਰਾਂ ਭਾਈ, ਚੱਕਿਓ ਇਹਦਾ ਬੋਰਨਟ ਗੱਡੀ ਦਾ।
ਤੁਹਾਨੂੰ ਸਟਾਰਟ ਕਰਕੇ ਵੀ ਦਿਖਾ ਦਿੰਦੇ। ਗੱਡੀ ਬਹੁਤ ਸਾਰੀ ਸੀਲਡ ਆ ਜੀ, ਨਟ ਨੂੰ ਚਾਬੀ ਤੱਕ ਨਹੀਂ ਲੱਗੀ ਜੀ।
ਓਕੇ ਭਾਜੀ, ਗੱਡੀ ਸਾਰੀ ਸੀਲਡ ਹੈ।
ਇੱਕ ਨਟ ਨੂੰ ਚਾਬੀ ਲੱਗੀ ਹੋਊਗੀ, ਆਪਣਾ ਸੌਦਾ ਕੋਈ ਨਹੀਂ, ਭਾਵੇਂ 10 ਦਿਨ ਚ ਟਰਾਈ ਕਰਕੇ ਗਾਹਕ ਦੇਖ ਲਵੇ।
ਅੱਛਾ ਓਕੇ,
ਇੱਕ ਦੇਣ ਤੋਂ ਬਾਅਦ ਵੀ 1 ਸਾਲ ਦੀ ਗਾਰੰਟੀ ਹੈ ਜੀ।
ਚੱਲੀ ਹੋਈ ਹੈ 1,17,000। ਆ ਚੱਕੋ ਮਿੱਤਰੋ, ਖਰੀਦਣ ਤੋਂ ਬਾਅਦ ਵੀ 1 ਸਾਲ ਦੀ ਗਾਰੰਟੀ ਹੈ ਭਾਜੀ ਕਹਿੰਦੇ। ਭਾਜੀ ਵਾਰੰਟ ਤਾਂ ਲਾ ਦਿਓ ਗੱਡੀ ਦਾ।
ਲਓ ਜੀ, ਲਓ ਆ ਲਓ ਚਾਬੀ ਜੀ।
ਇਹਨੂੰ ਕਰਿਓ ਜੀ, ਮੀਟਰ ਔਨ ਕਰਿਓ, ਆਪਾਂ ਚੈੱਕ ਕਰ ਲਈਏ ਵੀ ਬਾਕੀ ਚੱਲੀ ਹੋਈ ਇੰਨੀ।
ਸਾਰੀਆਂ ਚਾਬੀਆਂ ਲਾ ਦੇ
1,17,351 ਕਿਲੋਮੀਟਰ ਚੱਲੀ ਆ। 1,17,351 ਧਰਮੇ ਦੇਖ।
ਸਾਰੀ ਗੱਡੀ ਓਰੀਜਨਲ ਹੈ ਜੀ, ਵਿੱਚੋਂ ਵੀ ਸਾਰਾ ਕੁਝ ਨਾਲ ਦਾ ਹੀ ਹੈ ਜੀ।
ਸੀਟ ਕਵਰ ਦਿਖਾ ਗੱਡੀ ਦੇ। ਹਾਂ, ਪੂਰੀ ਘੈਂਟ ਗੱਡੀ ਆ ਭਾਜੀ।
ਨਾਲ ਦੇ ਟਾਇਰਾਂ ਵਾਲੀ ਹੈ ਜੀ।
ਇਹ ਓਨਰ ਕਿੰਨੀ ਹੋਊ ਗੱਡੀ?
ਇਹ ਸੈਕੰਡ ਓਨਰ ਹੈ।
ਸੈਕੰਡ ਓਨਰ ਆ।
ਹਾਂਜੀ, ਇਹ ਘਰ 'ਚ ਦੂਜੇ ਨਾਂ ਹੋਈ ਉਹ ਆ।
ਅੱਛਾ, ਇੱਕ ਘਰ 'ਚ ਦੂਜੇ ਥਾਵੇਂ ਨਾਮ ਹੋਈ ਹੋਈ ਹੈ।
ਹਾਂਜੀ।
ਤੇ ਮੈਨੂੰ ਇਹ ਦੱਸੋ, ਦੀਵਾਲੀ ਚੱਲ ਰਹੀ ਹੈ, ਇਹੋ ਜਿਹਾ ਰੇਟ ਦੱਸ ਦਿਓ ਵੀ ਸੱਜਣ ਯਾਦ ਹੀ ਰੱਖਣ।
ਆਪਾਂ ਜੀ ਦੇਖੋ, ਉਦਾਂ ਮੰਗਦੇ ਸੀ 10.5 ਲੱਖ ਰੁਪਈਆ, ਆਪਾਂ ਤੁਹਾਨੂੰ ਦੁਸਹਿਰਾ ਤੇ ਦੀਵਾਲੀ ਗਿਫਟ 9.5 ਲੱਖ ਰੁਪਏ ਦੇ ਦੇ,
ਹਾਂ, ਚੱਕੋ ਮਿੱਤਰੋ, ਲੱਖ ਰੁਪਈਆ ਡਿਸਕਾਊਂਟ ਹੋ ਗਿਆ। ਇੱਕ ਗੱਲ ਹੋਰ ਜੀ,
ਤੇ 1.5 ਲੱਖ ਰੁਪਈਆ ਲਿਆ ਕੇ 8 ਲੱਖ ਦਾ ਲੋਨ ਕਰਾ ਦੂੰਗਾ।
8 ਲੱਖ ਦਾ ਲੋਨ ਹੋ ਜੂ, 9.5 ਲੱਖ ਦਾ ਸੌਦਾ ਹੋਊ।
ਹਾਂਜੀ,
ਭਾਜੀ ਗੱਲ ਇੱਕ ਇਹ ਹੁੰਦੀ ਹੈ, ਹਰੇਕ ਸੱਜਣ ਨਾ ਆਪਣਾ ਆਫਰ ਭਾਲਦਾ ਵੀ ਨਾਲ ਮਾਨਤਾਨ ਹੋ ਜੂ।
ਕੋਈ ਨਹੀਂ, ਜੋ ਤੁਸੀਂ ਕਹੋਗੇ ਕਰ ਦਾਂਗੇ ਜੀ। 10,000 ਦਾ ਤੁਹਾਨੂੰ ਸਪੈਸ਼ਲ ਗਿਫਟ ਤੁਹਾਡੇ ਵੱਲੋਂ, ਤੁਹਾਡੇ ਚੈਨਲ ਰਾਹੀਂ।
ਚੱਕ ਮਿੱਤਰੋ, ਆ ਕੇ ਦੱਸ ਦੋ ਕਰਾਂ ਵੀ ਭੱਟੀ ਦੀ ਵੀਡੀਓ। ਇੱਕ ਹੋਰ ਗੱਲ, ਵੀਡੀਓ ਸ਼ੇਅਰ ਕਰਕੇ ਆਓ।
ਹਾਂ, ਭੱਟੀ ਤੁਹਾਡਾ ਰੈਫਰੈਂਸ ਦਊਗੇ ਤਾਂ ਦਵਾਂਗੇ ਉਹ ਵੀ।
ਅਸੀਂ ਜੇ ਮੈਂ ਕਹੂੰਗਾ ਜੀ, ਲੈ ਮਿੱਤਰੋ ਆ ਕੇ ਭਾਜੀ ਦੇ ਉਰਾਂ ਦੇ ਲਵੇ
ਹਾਂ, ਜੇ ਤੁਸੀਂ ਕਹੋਗੇ ਜਿਹੜੀ ਮਰਜ਼ੀ ਗੱਡੀ ਦਾ।
ਚੱਕੋ, ਜਿਹੜੀ ਮਰਜ਼ੀ ਗੱਡੀ ਤੇ ਯਾਰ 10,000 ਦਾ ਡਿਸਕਾਊਂਟ ਮੇਰੇ ਵੱਲੋਂ ਆ।
ਹੋਰ ਤੁਹਾਨੂੰ ਉਹ ਵੱਖਰਾ ਹੈ ਜੀ, ਰੇਟ ਤੋਂ ਇਲਾਵਾ ਹੀ ਹੈ ਜੀ।
ਠੀਕ ਆ ਬਾਈ, ਚੱਕੋ ਮਿੱਤਰੋ, ਇਹ ਵੱਡੇ ਜਿਗਰੇ ਵਾਲੇ ਬੰਦਿਆਂ ਦੀਆਂ ਗੱਲਾਂ ਹੁੰਦੀਆਂ ਨੇ ਤੇ ਫੁੱਲ ਮਾਨਤਾਨ ਹੋਊ ਜਰਾ ਆਜੋ ਕਰਾਂ ਭਾਜੀ।
ਹਾਂ, 10,000 ਤੁਹਾਡੇ ਵੱਲੋਂ ਗਿਫਟ ਆ ਜੀ ਇਹ ਸਾਰਿਆਂ ਨੂੰ।
ਠੀਕ ਹੈ ਜੀ। ਭਾਜੀ ਜਿਹੜੀ ਆ ਖੜੀ ਐ ਐਂਡੈਵਰ, ਇਹਦੀ ਵੀ ਡਿਟੇਲ ਦੱਸੀ।
ਹਾਂਜੀ, ਇਹ ਭਾਜੀ 2013 ਮਾਡਲ ਆ ਜੀ। ਟੋਟਲ ਪਹਿਲਾਂ ਤੁਹਾਨੂੰ ਤੁਸੀਂ ਦੇਖ ਕੇ ਗਏ ਸੀ, ਉਹ 12 ਸੀਗੀ, ਉਹ ਆਟੋ ਸੀ, ਇਹ ਮੈਨੂਅਲ ਆ ਜੀ।
ਹਾਂਜੀ, ਇਹ ਮੈਨੂਅਲ ਹੈ।
ਹਾਂਜੀ, ਇਹਦੇ 2 ਲੱਖ ਦੇ ਲਾਈਟ ਟਾਇਰ ਇਹਦੇ ਵੀ ਵਧੀਆ ਪਰਾਡੋ ਦੇ ਲੱਗੇ ਹੋਏ ਇਹਨੂੰ, ਪਰਾਡੋ ਦੇ ਲਾਈਟ ਟਾਇਰ ਲੱਗੇ, ਐਂਪ ਬੂਫਰ ਸਭ ਕੁਝ ਲੱਗਾ ਹੈ ਜੀ ਵਿੱਚ, ਲਾਈਟਾਂ ਲੂਟਾਂ ਸਭ ਕੁਝ ਲੱਗਾ ਜੀ।
ਅਲਾਏ ਇਹਦੇ ਕਿੰਨੇ ਕੁ ਦੇ ਹੋਣਗੇ ਜੀ ਅਲਾਏ ਟਾਇਰ? ਯਾਕੋ ਧਰਮੇ। ਅੱਛਾ, ਇਹਦੇ ਵਿੱਚ ਹੀ ਦੇਖ ਧਰਮੇ, ਸਿਰਾ ਗੱਲਬਾਤ ਹੋਈ ਪਈ ਆ।
ਆਹ ਦੇਖੋ, ਆਹ ਦੇਖੋ ਪਿੱਛੇ ਬੂਫਰ, ਬੇਸ ਟਿਊਬ ਸਭ ਕੁਝ ਲੱਗਾ ਹੈ।
ਦੇਖੋ ਭਾਜੀ, ਇਹ ਵੀ ਬੰਪਰ ਟੂ ਬੰਪਰ ਓਰੀਜਨਲ ਹੈ।
ਇਹ bumper to bumper original guarantee ਦੇ ਦਿਓ ਜੀ।
ਮਾਡਲ ਹੈਗੀ ਹੈ 13।
ਸੀਟਾਂ ਨਾਲ ਦੇ ਸੀਟ ਕਵਰ ਆ ਅਜੇ ਤੱਕ, 13 ਮਾਡਲ ਆ ਜੀ।
ਅੱਛਾ, 13 ਮਾਡਲ ਧਰਮੇ, ਦੇਖੋ ਅੰਦਰੋਂ ਵੀ
ਪਰ ਗੱਡੀ ਦੇ ਇੱਕ ਜਿਹੜਾ ਲੈਣ ਆ ਗਿਆ ਨਾ, ਛੱਡ ਕੇ ਨਹੀਂ ਜਾਊਗਾ ਜੀ।
ਦਿਖਾ ਗੱਡੀ ਵਿੱਚੋਂ।
1,17,000 ਓਰੀਜਨਲ ਚੱਲੀ ਹੈ ਜੀ। ਆਹ ਲਓ ਚਾਬੀ ਲਾ ਕੇ ਦੇਖੋ।
ਚੱਕੋ ਮਿੱਤਰੋ, ਚੱਲੀ ਇਹ ਵੀ 1,17,000 ਹੀ ਹੋਈ ਆ।
ਹਾਂਜੀ,
ਆ ਜਾ ਕਰਾਂ ਫਿਰ ਇੱਧਰ ਦੀ। ਨੰਬਰ ਭਾਜੀ ਦਾ ਪੰਜਾਬ ਆ, ਪਾਰਟੀ ਕਿੰਨੀ ਜਨਾਬ?
ਲੋਕਲ ਨੰਬਰ, ਬਾਹਰਲਾ ਆਪਾਂ ਕੰਮ ਨਹੀਂ ਕਰਦੇ ਜੀ।
ਹਾਂ,
ਆਪਣੇ ਕੋਲ ਦਿੱਲੀ ਹਰਿਆਣਾ ਨੰਬਰ ਗੱਡੀ ਨਹੀਂ ਮਿਲੂਗੀ।
ਅੱਛਾ।
ਹਾਂਜੀ, ਇਹ
ਤੇ ਭਾਜੀ ਮੈਨੂੰ ਇਹ ਦੱਸਿਓ,
127 ਚੱਲੀ ਹੋਣੀ ਦੇਖੋ,
1,27,312 ਚੱਲੀ ਹੋਈ ਆ ਭਾਈ, 1,27,000।
ਗਰੰਟੀ ਹੈ ਜੀ। ਹੋਰ ਦੱਸੋ।
ਓਕੇ ਭਾਜੀ, ਮੈਨੂੰ ਇਹ ਦੱਸੋ, ਇਹ ਗੱਡੀ ਦੀ ਡਿਮਾਂਡ ਕੀ ਰੱਖੀ ਆ?
ਹਾਂਜੀ, ਇਹ ਮੰਗਦੇ ਆ ਜੀ ਆਪਾਂ 5,60,000 ਰੁਪਈਆ, ਬਾਕੀ ਜਦੋਂ ਜਿੱਦਾਂ ਤੁਸੀਂ ਕਹੋਗੇ ਉਦਾਂ ਕਰ ਲਾਂਗੇ।
5,60,000 ਮੰਗਦੇ ਆ,
ਬਾਕੀ ਤੁਹਾਡੀ ਵੀਡੀਓ ਰਾਹੀਂ ਕੋਈ ਆਊਗਾ, ਆਪਾਂ ਪੂਰਾ ਮਾਣ ਕਰਾਂਗੇ ਜੀ। 5.25 ਲੱਖ ਦੀ ਗੱਡੀ ਦੇ ਦਾਂਗੇ, 35,000 ਡਿਸਕਾਊਂਟ ਜੀ।
25,000 ਡਿਸਕਾਊਂਟ ਹੋ ਗਿਆ ਮਿੱਤਰੋ। ਆਜੋ, 35 ਹੋ ਗਿਆ। ਚੱਕੋ, ਆਜੋ ਕਰਾਂ, ਆਜੋ ਕਿ ਜੇ ਬਾਹਰ ਲੈ ਜਾਣੀ ਆ, ਐਂਡੈਵਰ ਲੈ ਜਾਣੀ ਆ।
ਹਾਂ,
ਭਾਜੀ ਜਿਹੜੀ ਆਹ ਖੜੀ ਆ ਕਾਲੇ ਰੰਗ ਦੀ ਨਾਗਣੀ, ਇਹਦਾ ਵੀ ਦੱਸੋ ਗੱਲਬਾਤ।
ਇਹ ਜੀ ਦੇਖੋ, ਇਹ ਨਵੀਂ ਹੈਗੀ ਸੀ ਉਦੋਂ ਜਦੋਂ ਨਿਕਲੀ ਸੀ 15,35,000 ਦੀ।
ਜਿੱਦੇ ਨਵੀਂ ਨਿਕਲੀ ਸੀ।
ਇਹ 10,000 ਚੱਲੀ, 25 ਮਾਡਲ ਆ ਜੀ।
ਅੱਛਾ, 25 ਮਾਡਲ ਆ, 10,000 ਚੱਲੀ ਹੋਈ ਆ।
ਹਾਂਜੀ, 10,000 ਚੱਲੀ, ਬਿਲਕੁਲ ਨਵੀਂ ਗੱਡੀ ਹੈ, ਬਿਲਕੁਲ ਬ੍ਰੈਂਡ ਨਿਊ, ਲਿਫਾਫੇ ਚੜੇ ਪਏ ਉਦਾਂ ਹੀ, ਦੇਖ ਲਓ।
ਓਏ ਹੋਏ ਹੋਏ ਹੋਏ। ਧਰਮੇ ਇੱਕ ਮੈਂ ਗੱਲ ਬੋਲਦਾ ਹੁੰਨਾ, ਕਹਿੰਦਾ ਕੱਪੜੇ ਦੇ ਨਾਲ ਢੱਕ ਢੱਕ ਰੱਖੀ ਦੂਰ ਝਰੀਟਾਂ ਤੋਂ, ਹਾਲੇ ਤੱਕ ਲਫਾਫੇ ਵੀ ਨਹੀਂ ਉਤਰੇ ਸੀਟਾਂ ਤੋਂ।
ਹਾਂਜੀ ਹਾਂਜੀ ਹਾਂਜੀ, ਦੇਖੋ ਗੱਡੀ 10,000 ਚੱਲੀ, ਇੱਕ ਸਰਵਿਸ ਹੋਈ ਜੀ।
ਕਰਵਾਈ ਕਰਾ ਚੈੱਕ, ਲੈ ਦਿਖਾ ਦਿਖਾ ਧਰਮੇ ਇੱਧਰ ਲੈ।
ਕਿਉਂ ਬਣਦੀ ਹੈ ਗੱਲ?
10,000 ਚੱਲੀ, ਇੱਕ ਸਰਵਿਸ ਹੋਈ ਹੈ।
ਹਾਂਜੀ।
ਇਹ ਇੱਕੋ ਹੀ ਰੇਟ ਆ ਜੀ 12,70,000 ਦੀ, ਇਹ ਚੋਂ 1 ਰੁਪਈਆ ਵੀ ਘੱਟ ਵੱਧ ਨਹੀਂ ਹੋਣਾ।
ਹਾਂਜੀ।
ਤੁਹਾਡਾ ਮਾਣ ਇੱਕ 5000 ਵੱਖਰਾ।
ਚੱਕੋ ਮਿੱਤਰੋ, 5 ਲੱਖ ਤੇ 65,000 ਦੀ ਰਹਿ ਗਈ ਯਾਰ।
ਜਿਹੜਾ ਤੁਹਾਡੀ ਵੀਡੀਓ ਦਾ ਨਾਂ ਲੈ ਕੇ ਆਊਗਾ, ਭੱਟੀ ਸਾਹਿਬ ਦਾ ਨਾਂ ਲੈ ਸ਼ੇਅਰ ਕਰੂਗਾ ਜਿਹੜਾ, ਉਹ ਲੈ ਕੇ ਜਾਊਗਾ ਡਿਸਕਾਊਂਟ।
ਹਾਂ, ਵੀਡੀਓ ਸ਼ੇਅਰ ਕਰ ਦਿਆ ਕਰੋ। ਚੱਕੋ ਮਿੱਤਰੋ, ਜਮੀ ਨਵੀਂ ਗੱਡੀ।
ਉਹਲੇ 10,000 ਡਿਸਕਾਊਂਟ ਆ ਜੀ ਜਿਹੜਾ ਤੁਹਾਡਾ ਸ਼ੇਅਰ ਕਰੂਗਾ।
ਹਾਂ, ਦੁਬਾਰਾ ਰੇਟ ਦੱਸ ਦਿਓ ਇੱਕ ਵਾਰੀ ਹੁਣ।
1270 ਜੀ, ਤੇ ਤੁਹਾਡੀ ਵੀਡੀਓ ਡਿਸਕਾਊਂਟ ਕਰੂੰਗਾ 1260 ਦੀ।
12,60,000 ਦੀ, 10,000 ਡਿਸਕਾਊਂਟ ਹੋ ਗਿਆ। ਭਾਜੀ, ਇਹਦੇ ਉੱਪਰ ਲੋਨ ਕਿੰਨੇ ਦਾ ਹੋ ਜੂ?
ਹਾਂਜੀ, ਲੋਨ ਇੱਥੇ ਹੋ ਜਾਊਗਾ ਜੀ 11 ਲੱਖ ਦਾ, 1,60,000 ਲੈ ਕੇ ਆਉਣਾ।
ਚੱਕੋ ਮਿੱਤਰੋ, 1,60,000 ਲਿਆਓ, ਆਹ ਗੱਡੀ ਲੈ ਜਾਓ ਯਾਰ ਥਾਰ ਹੈ। ਭਾਜੀ, ਜਿਹੜੀ ਆਹ ਖੜੀ ਹੈ 0076 ਨੰਬਰ,
ਇਹ 2013 ਮਾਡਲ ਮੈਨੂਅਲ 4x4 ਹੈ ਜੀ,
ਅੱਛਾ, ਮੈਨੂਅਲ 4x4 2013 model.
ਸਾਰੀ ਗੱਡੀ
ਓਕੇ, ਦਿਖਾ ਧਰਮੇ ਗੱਡੀ ਵਿੱਚੋਂ,
ਹਾਂਜੀ। ਲੋਕ ਕਰਨੀ
ਦਿਖਾ ਧਰਮੇ ਵਿੱਚੋਂ ਗੱਡੀ।
ਲੋਕ। ਇਹ ਸਾਰੀ ਓਰੀਜਨਲ ਆ ਜੀ।
ਓਕੇ, ਸਾਰੀ ਓਰੀਜਨਲ ਹੈ ਜੀ।
ਹਾਂਜੀ, ਤੇ ਪਹਿਲੇ ਨਾਂ ਤੇ ਆ ਜੀ, ਵਾਧਾ ਇਹ ਆ ਹੈਗੀ 4x4 ਆ ਜੀ।
ਠੀਕ ਹੈ ਜੀ। ਅੱਛਾ, ਫਸਟ ਓਨਰ ਹੈ। ਬਣ ਗਈ ਗੱਲ ਧਰਮੇ। ਉਹ ਲਾਈ ਤੇ ਟਾਇਰ ਚੈੱਕ ਕਰਵਾ,
ਹਾਂਜੀ, ਸਾਰੀ ਸੀਲਡ ਗੱਡੀ ਆ ਜੀ, ਸਾਰੀ ਸੀਲਡ।
ਸਾਰੀ ਸੀਲਡ ਹੈ।
ਹਾਂਜੀ, ਇਹ ਚੱਲੀ ਹੈਗੀ ਜੀ 1,90,000, ਪਰ ਮੀਟਰ 1.16 ਤੇ, ਝੂਠ ਬੋਲ ਕੇ ਨਹੀਂ ਵੇਚਣੀ ਜੀ।
ਹਾਂ,
ਤੇ 1.90 ਚੱਲੀ ਉਹ ਵਿਦ ਰਿਕਾਰਡ, ਮੀਟਰ 1.16 ਤੇ ਹੈ ਜੀ।
1,90,000 ਚੱਲੀ ਹੋਈ ਆ।
ਉਹ ਪਾਰਟੀ ਨੇ ਕਰਾਇਆ ਸੀ, ਆਪਾਂ ਨਹੀਂ ਕੁਝ ਕਰਾਇਆ ਜੀ।
ਇਹ ਫਿਰ ਪਹਿਲੇ ਹੀ। ਓਕੇ, ਠੀਕ ਆ।
ਹਾਂ, ਇਹ ਗੱਡੀ ਆਪਾਂ ਦੇ ਦੇਵਾਂਗੇ ਜੀ 9 ਲੱਖ ਰੁਪਏ ਦੀ, ਜੈਸ 9 ਬਸ।
9 ਲੱਖ ਦੀ ਮਾਡਲ ਆ।
ਉੱਦਾਂ ਰੇਟ 10 ਲੱਖ ਹੈ, ਮੀਟਰ ਪਿੱਛੇ ਕਰਕੇ ਆਪਾਂ ਗੱਡੀ ਸਸਤੀ ਦੇਣੀ ਹੈ ਜੀ।
ਮਾਡਲ ਕਿੰਨਾ ਭਾਜੀ ਇਹ?
2013 4x4।
ਚੱਕੋ ਮਿੱਤਰੋ, ਓਏ 9 ਲੱਖ ਦੀ 2013 ਮਾਡਲ।
ਹਾਂਜੀ, 9 ਲੱਖ ਦੀ, 13 ਮਾਡਲ। ਹਾਂਜੀ, ਟਾਇਰ ਕੋਈ 1 ਰੁਪਈਆ ਨਹੀਂ ਲਾਉਣਾ, ਇੰਸ਼ੋਰੈਂਸ ਪੂਰੇ ਸਾਲ ਦੀ, ਟਾਇਰ ਨਵੇਂ, ਪਹਿਲੇ ਨਾਂ ਤੇ।
ਧਰਮੇ ਰੁਪਈਆ ਲਾਉਣ ਦੀ ਲੋੜ ਨਹੀਂ ਜਾ ਕੇ। ਅਸਾਂ ਸੋਰਸ ਵੀ ਪਿਆ ਜੀ।
ਹਾਂਜੀ, ਨੰਬਰ ਵੀ ਵਧੀਆ 760076 ਨੰਬਰ।
ਲੱਖ 1.5 ਲੱਖ ਦਾ ਤਾਂ ਨੰਬਰ ਹੈ ਇਕੱਲਾ।
ਹਾਂਜੀ, ਲੱਖ ਦਾ ਨੰਬਰ ਹੀ ਹੈ ਜੀ।
ਹਾਂ ਭਾਜੀ, ਜਿਹੜੀ ਆਹ ਖੜੀ ਹੁਣ ਆ ਵੀ ਦੱਸ ਦਈਏ 1176।
ਦੇਖੋ ਭਾਜੀ, ਇਹ 2012 ਮਾਡਲ 4x4 ਜੀ।
ਅੱਛਾ, ਇਹ 4x4 2012 model ਗੱਡੀ ਆ।
ਹਾਂਜੀ ਹਾਂਜੀ, ਇਹ ਤਾਂ ਬਹੁਤ ਨਵੀਂ ਕਾਰ ਆ ਜੀ।
ਓਕੇ, ਇਹ ਅੱਛਾ ਜੀ,
ਇਹ ਹੈਗੀ ਹੈ ਜੀ 1,17,000 ਚੱਲੀ ਇਹ ਵੀ।
ਚੱਕ ਧਰਮੇ ਉਹ 1,17,000 ਇਹ ਚੱਲੀ ਹੋਈ ਆ।
ਇਹਨੂੰ 20 ਇੰਚੀ ਲਾਈਟ ਟਾਇਰ ਲੱਗੇ ਜੀ 2 ਲੱਖ ਦੇ।
ਅੱਛਾ, ਲੈ 2 ਲੱਖ ਦੇ ਤਾਂ ਲਾਏ ਤੇ ਟਾਇਰ ਲੱਗੇ ਹੋਣੇ ਇਹਨੂੰ।
ਹਾਂਜੀ ਹਾਂਜੀ, ਪਰਾਡੋ ਦੇ ਲੱਗੇ ਹੋਏ ਆ ਜੀ।
ਓਕੇ ਭਾਜੀ, ਇਹਦੀ ਕੀ ਡਿਮਾਂਡ ਆ ਗੱਡੀ ਦੀ?
ਹਾਂਜੀ, ਇਹ ਭਾਜੀ ਆਪਾਂ ਦੇ ਦੇਵਾਂਗੇ ਜੀ 8.5 ਲੱਖ ਰੁਪਏ ਦੀ।
8.5 ਲੱਖ ਦੀ।
ਹਾਂਜੀ, ਬਿਲਕੁਲ ਐਨ ਤੁਹਾਡੇ ਲਈ ਇਹ, ਚਲ ਤੁਹਾਡਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ 840 ਦੀ।
ਧਰਮੇ ਥੋੜਾ ਦੂਰ ਇੱਥੋਂ। ਹਾਂ, ਓਕੇ, 8,40,000 ਦੀ 12 ਮਾਡਲ।
ਹਾਂਜੀ, ਤੁਹਾਡੇ ਵੀਡੀਓ ਜਿਹੜਾ ਸ਼ੇਅਰ ਕਰੂਗਾ
ਧਰਮੇ 12 ਮਾਡਲ 8,40,000 ਦਾ ਅੱਜ ਮੁਸੀਬਤ ਦਾ ਝੋਟਾ ਦੇਣਾ।
ਉੱਦਾਂ 850, ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ 840।
ਹਰੇਕ ਗੱਡੀ ਮੰਗਾ ਯਾਰ 10,000 ਡਿਸਕਾਊਂਟ ਹੈ।
10,000 ਹਰੇਕ ਗੱਡੀ 'ਚ, ਪੁੱਛਣ ਦੀ ਵੀ ਨਹੀਂ ਲੋੜ।
ਹਾਂ, ਆ ਕੇ ਸਿਰਫ ਤੁਸੀਂ ਇਹ ਕਹਿਣਾ ਵੀ ਭੱਟੀ ਦੀ ਵੀਡੀਓ ਦੇਖੀ ਆ, ਹਨਾ, 10,000 ਉਹਦੀ ਛੋਟ ਹੋ ਜੂ ਤੁਹਾਡੀ।
ਬਾਬਾ ਭੱਟੀ ਦੀ ਵੀਡੀਓ ਦੇ ਦੇਖ ਕੇ। ਹਾਂਜੀ, ਭੱਟੀ ਸਾਹਿਬ ਤੁਹਾਡਾ ਮਤਲਬ ਪੂਰਾ ਮਾਣ ਆ ਜੀ ਇੱਥੇ।
ਹਾਂ, ਧੰਨਵਾਦ ਜੀ, ਧੰਨਵਾਦ।
ਉਹ ਤੁਹਾਨੂੰ ਪੁਰਾਣੀ ਗੱਡੀ ਕੋਈ ਨਹੀਂ ਦੱਸੂ ਜਿਹੜੀ ਤੁਸੀਂ ਦਿਖਾ ਕੇ ਗਏ ਪਹਿਲਾਂ।
ਹਾਂ, ਪਹਿਲਾਂ ਵਾਲੀ ਚ ਕੋਈ ਗੱਡੀ ਨਹੀਂ ਹੈਗੀ।
ਹਾਂਜੀ,
ਭਾਜੀ, ਜਿਹੜੀ ਆਹ ਖੜੀ ਹੈ
ਇਹ ਆਪਣੀ ਸੇਲ ਹੋ ਗਈ ਜੀ। ਇਹ ਤੁਸੀਂ ਵੀਡੀਓ ਕਰਕੇ ਗਏ ਸੀ ਇਹਦੀ, ਇਹ ਸੇਲ ਹੋ ਗਈ।
ਅਸੇ ਸੇਲ ਹੋ, ਪਰ ਹਾਂ 0003 ਕੀਤੀ ਸੀ, ਸੇਲ ਹੋ ਗਈ ਇਹ ਗੱਡੀ।
ਹਾਂਜੀ ਹਾਂਜੀ, ਇਹ ਸੇਲ ਹੋ ਗਈ ਜੀ।
ਜਿਹੜੀ ਆਹ ਖੜੀ ਹੈ ਮਹਾਰਾਜ, ਅੱਛਾ ਇਹ ਵੀ ਸੇਲ ਹੋ ਗਈ।
ਇਹ ਵੀ ਸੇਲ ਹੋ ਗਈ, ਵੀ ਤੁਸੀਂ ਵੀਡੀਓ ਕਰਕੇ ਗਏ ਸੀ।
ਚੱਕੋ ਮਿੱਤਰੋ,
ਹਾਂਜੀ, ਇਹ ਤੁਸੀਂ ਵੀਡੀਓ ਕਰਕੇ ਗਏ ਸੀ ਇਹਦੀ।
ਅੱਛਾ ਇਹ ਹਲੇ ਲੋਨ ਪਾਸ ਹੋਣ ਵਾਲਾ ਹੋਊ ਇਹਨਾਂ ਦਾ।
ਹਾਂਜੀ, ਲੋਨ ਪਾਸ ਹੋਣ ਵਾਲੇ, ਇਹ ਸੇਲ ਹੋ ਗਈ।
ਪਰ ਜਿਹੜੀ ਆਹ ਖੜੀ ਹੈ ਇਧਰਲੇ ਪਾਸੇ,
ਇਹ ਦੇਖੋ ਜੀ, ਇਹ ਵੀ ਸੇਲ ਹੋ ਗਈ ਜੀ, ਇਹ ਵੀ ਸੇਲ ਹੋ ਗਈ ਜੀ।
ਇਹ ਵੀ ਸੇਲ ਹੋ ਗਈ। ਇਹ ਤਾਂ ਵੱਡੀ ਵਾਲੀ ਘੈਂਟ ਧਰਮੇ ਗੱਡੀ ਵਾਲੀ ਘੈਂਟ ਦੀ ਓਏ।
ਇਹ ਵੀ ਤੁਸੀਂ ਵੀਡੀਓ ਕਰਕੇ ਗਏ ਸੀਗੇ ਜੀ। ਆ ਇਹ ਵੀ ਵਿਕ ਗਈ ਜੀ। ਆਹ ਦੇਖੋ ਜੀ, 8 ਨੰਬਰ ਕਰੋ।
ਆਹ ਗੱਡੀ ਦਾ ਭਾਜੀ ਨੰਬਰ ਕਿੰਨਾ?
ਇਹ ਭਾਜੀ ਲੋਕਲ ਨੰਬਰ ਪੰਜਾਬ ਦਾ ਜੀ।
ਅੰਮ੍ਰਿਤਸਰ ਦਾ ਨੰਬਰ ਹੈ, PB 02।
ਹਾਂਜੀ, 0008 number, Sidhu Moose ਵਾਲਾ।
ਤਿੰਨ ਜ਼ੀਰੋਆਂ ਪਿੱਛੇ 8 ਬੱਲੀਏ।
ਹਾਂਜੀ।
ਭਾਜੀ, ਇਹ ਗੱਡੀ ਕਿੰਨਾ ਮਾਡਲ ਹੈ?
ਇਹ 20 ਇੰਚੀ ਨੂੰ ਅਲਾਏ ਟਾਇਰ ਲੱਗੇ ਆ ਜੀ, 2 ਲੱਖ ਰੁਪਏ ਦੇ।
ਕਿੰਨੇ? 2 ਲੱਖ ਦੇ?
ਹਾਂਜੀ, ਵਿੱਚੋਂ ਇੰਟੀਰੀਅਰ ਦੇਖੋ ਨਵਾਂ, HD ਲਾਈਟਾਂ ਜੀ ਇਹਦੀਆਂ, 50,000 ਦੀਆਂ ਲਾਈਟਾਂ ਹੀ ਲਾਈਟਾਂ ਲੱਗੀਆਂ।
ਅੱਛਾ, 50,000 ਦੀਆਂ ਤਾਂ ਲਾਈਟਾਂ ਲੱਗੀ ਹੋਈਆਂ ਗੱਡੀ ਦੇ।
ਹਾਂਜੀ, ਵਿੱਚੋਂ ਨਵੇਂ ਸੀਟ ਕਵਰ ਆ ਜੀ।
ਬਿਲਕੁਲ ਨਵੇਂ ਸੀਟ ਕਵਰ ਧਰਮੇ ਹੋਏ।
ਹਾਂਜੀ, ਇਹ ਗੱਡੀ ਤੁਹਾਨੂੰ ਬਹੁਤ ਵਾਜਬ ਰੇਟ ਨਾਲ ਦੇ ਦਾਂਗੇ ਜੀ।
ਅੱਛਾ ਜੀ, ਮਾਡਲ 12?
ਹਾਂਜੀ, ਮਾਡਲ 12/13।
ਪੰਜਾਬ ਨੰਬਰ, ਓਨਰ ਕਿਵੇਂ ਹੋਊ ਇਹ?
ਓਨਰ ਨੇ ਸੈਕਿੰਡ ਆ ਜੀ।
ਸੈਕੰਡ ਓਨਰ ਹੈ?
ਹਾਂਜੀ।
ਓਕੇ।
ਪਰ ਆਪਾਂ ਦੇ ਬਹੁਤ ਰੇਟ ਨਾਲ ਦੇਣੀ ਜੀ ਇਹ।
ਕਿੰਨੇ ਕੁ ਚ ਦਵਾਂਗੇ ਜੀ ਇਹ ਗੱਡੀ?
ਉਦਾਂ ਭੱਟੀ ਸਾਹਿਬ ਮੈਂ ਦੇਣੀ ਹੈ 8 ਲੱਖ ਦੀ, ਤੁਹਾਡੇ ਕਰਕੇ ਆਪਾਂ 7.5 ਲੱਖ ਦੀ ਗੱਡੀ ਦੇ ਦੇ ਤੇ 10,000 ਰੁਪਏ ਤੁਹਾਡਾ ਵੱਖਰਾ ਮਾਣ, ਜਿਹੜਾ ਤੁਹਾਡਾ ਵੀਡੀਓ ਸ਼ੇਅਰ ਕਰਕੇ ਆਊਗਾ।
7.5 ਲੱਖ ਦੀ। ਚੱਕੋ ਮਿੱਤਰੋ, 7,40,000 ਦੀ ਰਹਿ ਜੂ ਜਿਹੜਾ ਸੱਜਣ ਲੈ ਗਿਆ।
ਬਸ 740।
ਭਾਜੀ, ਇਹ ਨੰਬਰ ਸਮੇਤ ਦੇਣੀ ਹੈ ਕਿ ਬਿਨਾਂ ਨੰਬਰ ਤੋਂ?
ਜੇ ਨੰਬਰ ਤੋਂ ਨੰਬਰ ਲੁਧਿਆਣੇ ਦਾ ਲੱਗ ਕੇ ਮਿਲੂਗਾ ਜੀ।
ਅੱਛਾ, ਨੰਬਰ ਲੁਧਿਆਣੇ ਦਾ ਲਵਾ ਕੇ ਦਵਾਂਗੇ।
ਜੇ ਇਹ ਨੰਬਰ ਲੈਣਾ ਤਾਂ 10 ਲੱਖ ਦੀ ਹੈ।
ਓਕੇ। ਜੇ ਤਾਂ 308 ਨੰਬਰ ਲੈਣਾ ਫਿਰ ਤਾਂ 10 ਲੱਖ ਦੀ ਹੈ, ਤੇ ਉਦਾਂ ਮਿਲੂ 7.5 ਲੱਖ ਦੀ।
ਹਾਂਜੀ, 2.5 ਲੱਖ ਦਾ ਨੰਬਰ। ਹਾਂਜੀ। ਹਾਂਜੀ, 7.5।
ਨੰਬਰ ਤੁਹਾਨੂੰ ਹੋਰ ਲੱਗ ਕੇ ਮਿਲੂ।
740 ਦੀ ਮਿਲੂਗੀ, 10,000 ਤੁਹਾਡਾ ਵੱਖਰਾ ਮਾਣ।
ਚੱਕੋ ਮਿੱਤਰੋ, 7,40,000 ਦੀ ਗੱਡੀ ਇਹ ਬਣ ਜੂ। ਧਰਮੇ, ਇਹ ਉਹ ਗੱਡੀ ਹੈ, ਫਾਰਚੂਨਰ ਦੀ ਤਾਂ ਉਨੀ ਚੜ੍ਹਾਈ ਹੈ ਨਹੀਂ ਜਿੰਨੀ ਇਹ ਗੱਡੀ ਦੀ ਰਹੀ ਆਪਣੇ ਸਮੇਂ 'ਚ। ਹਰੇਕ ਲੀਡਰ, ਪ੍ਰਧਾਨ ਮੰਤਰੀ ਵੀ ਯਾਰ ਤਰਸਦਾ ਸੀ ਵੀ ਜੇ ਮੈਨੂੰ ਐਂਬੈਸਡਰ ਗੱਡੀ 'ਚ ਮਿਲ ਜਾ, ਉਹ 'ਚ ਬੈਠਾ। ਦੇਖ, ਕਰਵਾ ਚੈੱਕ ਸਾਰਾ ਕੁਝ।
ਇਹ 2010 ਮਾਡਲ ਹੈ, 10 'ਚ ਹੀ ਬੰਦ ਹੋਈ ਹੈ ਜੀ ਇਹ ਲਾਸਟ।
ਭਾਜੀ, 10 'ਚ ਹੀ ਬੰਦ ਹੋਈ ਹੈ, 10 ਮਾਡਲ ਹੈ।
ਹਾਂਜੀ, 30 ਤੱਕ ਪਾਸ ਹੈ ਜੀ।
ਚੱਕੋ ਮਿੱਤਰੋ, ਇਹ 2030 ਤੱਕ ਗੱਡੀ ਪਾਸ ਵੀ ਹੈ। ਅਲਾਏ ਟਾਇਰ ਭਾਜੀ ਨੂੰ ਨਵੇਂ ਲਵਾਤੇ ਹੈ।
ਨਵੇਂ ਨਵੇਂ ਨਵੇਂ।
ਧਰਮੇ, ਅਲਾਏ ਟਾਇਰ ਲੱਗੇ ਹੋਏ ਨੇ ਦੇਖ ਗੱਡੀ ਨੂੰ, ਤੂੰ ਰੋਬ ਚੈੱਕ ਕਰਾ।
ਇਹ ਤੁਹਾਨੂੰ ਸੀਟਾਂ ਦੇ ਕਵਰ ਲੱਗ ਕੇ ਮਿਲਣਗੇ ਜੀ, ਸੀਟ ਉੱਪਰ ਪਰਦੇ ਲੱਗ ਕੇ ਮਿਲਣਗੇ, ਸਾਰਾ ਕੁਝ ਲਾ ਕੇ ਦਵਾਂਗੇ।
ਅਸਾਂ ਪਰਦੇ ਆਪਾਂ ਲਾ ਕੇ ਦੇਵਾਂਗੇ। ਚੱਕੋ ਮਿੱਤਰੋ, ਇਹ ਹੋਰ ਵੀ ਹੈ ਭਾਜੀ ਜੇ ਤਾਂ।
ਇਹ ਪਹਿਲੇ ਨਾਂ ਤੇ ਹੈ ਜੀ ਨਾਲੇ।
ਫਸਟ ਓਨਰ ਹੈ।
ਫਸਟ ਓਨਰ, ਹਾਂਜੀ।
ਇਹਦਾ ਨੰਬਰ ਕਿੱਥੋਂ ਦਾ ਹੈ?
ਨੰਬਰ ਲੋਕਲ ਜੀ, ਨੰਬਰ ਬਾਹਰਲਾ ਤੁਹਾਨੂੰ ਕਿਹਾ ਆਪਾਂ ਕੰਮ ਹੀ ਨਹੀਂ ਕਰਦੇ ਜੀ।
PB 13 ਲੈ, ਸਾਡੇ ਸੰਗਰੂਰ ਦਾ ਨੰਬਰ ਹੈ ਜੀ।
ਹਾਂਜੀ, ਤੁਹਾਡੇ ਸੰਗਰੂਰ ਦਾ ਪਹਿਲੇ ਨਾਂ ਤੇ। ਇਹ ਬਹੁਤ ਤਕੜੇ ਮੰਤਰੀ ਦੀ ਗੱਡੀ ਹੈ ਜੀ, ਭਗਵੰਤ ਮਾਨ ਦੇ ਪੀਏ ਸਾਹਿਬ ਦੀ ਗੱਡੀ ਹੈ।
ਮੈਂ ਕਿਹੜਾ ਸਾਡੇ ਵਾਲੇ ਤਾਂ। ਅੱਛਾ, ਮੰਤਰੀ ਦੀ ਗੱਡੀ ਹੈ ਇਹ। ਹਾਂ, ਦੇਖੋ ਧਰਮੇ, ਭਗਵੰਤ ਮਾਨ ਦੇ ਪੀਏ ਦੀ ਗੱਡੀ ਹੈ ਬਾਈ ਕਹਿੰਦਾ।
ਹਾਂਜੀ
ਦੇਖੋ ਭਾਜੀ, 10 ਮਾਡਲ ਹੈ, 30 ਤੱਕ ਪਾਸ ਹੈ, ਫਸਟ ਓਨਰ ਦੀ ਹੈ, ਅੰਦਰੋਂ ਮੋਡੀਫਿਕੇਸ਼ਨ ਹੋਈ ਹੋਈ ਹੈ।
ਹਾਂਜੀ, ਪਹਿਲੇ ਪਹਿਲੇ ਨਾਂ ਤੇ। ਹਾਂਜੀ, ਤੁਹਾਨੂੰ ਪਰਦੇ ਲਾ ਕੇ ਮਿਲਣਗੇ, ਸੀਟ ਕਵਰ ਲਾ ਕੇ ਮਿਲਣਗੇ,
ਚੱਕੋ ਮਿੱਤਰੋ, ਅੰਦਰੋਂ ਵੀ ਜਮਾਂ ਹੀ ਨਵੀਂ ਬਣਾ ਕੇ ਦੇਣਗੇ।
30 ਤੱਕ ਪਾਸ।
30 ਤੱਕ ਪਾਸ ਹੈ। ਭਾਜੀ, ਐਂ ਦੱਸਿਓ,
ਇੰਜਣ ਵੀ ਨਾਲ ਦਾ ਜੀ, ਅਜੇ ਤੱਕ ਆ ਦੇਖੋ ਇੰਜਣ ਵੀ ਦੇਖੋ ਨਾਲ ਦਾ।
ਚੱਕਿਓ ਬੋਰ ਆ ਲਾਡੀ ਭਾਈ, ਕਰਿਓ ਉੱਪਰ ਨੂੰ। ਦੇਖ ਧਰਮੇ ਓਏ।
ਦੇਖੋ, ECU ਦਾ ਇੰਜਣ ਆ ਨਾਲ ਦਾ, ਡੀਜ਼ਲ ਇੰਜਣ ਆ ਜੀ।
ਓਕੇ,
ਹਾਂਜੀ, 25 ਦੀ ਐਵਰੇਜ ਹੈ ਇਹਦੀ।
25 ਦੀ ਐਵਰੇਜ ਆ।
ਹਾਂਜੀ,
ਭਾਜੀ, ਇਹ ਗੱਡੀ ਦੀ ਡਿਮਾਂਡ ਕੀ ਰੱਖੀ ਆਪਾਂ ਨੇ?
ਡਿਮਾਂਡ ਤਾਂ ਜੀ ਜੋ ਤੁਸੀਂ ਇਹ ਕਹਿ ਦੇਣਾ ਆਪਾਂ ਲੈ ਲੈਣੇ, ਇਹਦਾ ਮੁੱਲ ਕੋਈ ਨਹੀਂ ਜੀ।
ਵੈਸੇ ਮੁੱਲ ਕੋਈ ਨਹੀਂ ਇਹ ਗੱਡੀ ਦਾ ਆਪਣਾ ਤਾਂ ਜੀ।
ਮੈਂ ਤੁਹਾਨੂੰ ਆਪਾਂ ਮੰਗਦੇ 2.5 ਲੱਖ ਰੁਪਈਆ, ਦੇ ਦੇਣੀ 2 ਲੱਖ ਦੀ।
ਹਾਂ,
ਤੁਹਾਡੇ ਜਿਹੜੇ ਵੀਡੀਓ ਸ਼ੇਅਰ ਕਰਕੇ ਆਊ ਉਹਨੂੰ 1.90 ਦੀ।
ਚੱਕੋ ਮਿੱਤਰੋ ਓਏ, ਲੈ ਹੋਰ ਹੋ ਗਿਆ ਡਿਸਕਾਊਂਟ। 1,90,000 ਦੀ 2010 ਮਾਡਲ, 30 ਤੱਕ ਇਹ ਪਾਸਿੰਗ ਹੈ ਵਿੱਚੋਂ
ਉੱਦਾਂ 2 ਲੱਖ ਦੀ ਹੈ ਜੀ, ਤੁਹਾਡੀ ਵੀਡੀਓ ਜਿਹੜਾ ਸ਼ੇਅਰ ਕਰੂਗਾ ਉਹ ਲਈ ਹੈ 1.90 ਦੀ।
ਉਹਦੇ ਲਈ ਹੈ। ਧਰਮੇ, ਅਲਾਏ ਤੇ ਟਾਇਰ ਲੱਗੇ ਹੋਏ ਨੇ, ਇੱਧਰ ਵੀ ਆ ਸੀਟ।
ਹਾਂਜੀ, ਪਰਦੇ ਲਾ ਕੇ ਮਿਲਣਗੇ, ਸੀਟ ਕਵਰ ਲਾ ਕੇ ਮਿਲਣਗੇ,
ਬਾਈ ਹੋਰੀ ਕਹਿੰਦੇ ਸੀਟ ਕਵਰ ਨਵੇਂ ਪਾ ਕੇ ਦਵਾਂਗੇ, ਪਰਦੇ ਵਿੱਚ ਲਵਾ ਕੇ ਦਵਾਂਗੇ। ਭਾਜੀ, ਏਸੀ ਉਸੀ ਚੱਲਦਾ ਤਾਂ ਪੂਰਾ ਘੰਟਾ?
ਓਕੇ, ਐਨ ਪਾਵਰ ਵਿੰਡੋ, ਏਸੀ ਸਭ ਕੁਝ ਚੱਲਦਾ ਜੀ।
ਓਕੇ, ਲੈ ਮਿੱਤਰੋ, ਆ ਜਾਓ ਕਰਾ ਫਟਾਫਟ।
ਹਾਂਜੀ,
ਇਹ ਆਪਾਂ ਖੜੇ ਜੀ ਇਸ ਟਾਈਮ ਬੜਾ ਪਿੰਡ ਦੇ ਵਿੱਚ।
ਹਾਂਜੀ ਹਾਂਜੀ।
ਭਾਜੀ ਦੱਸਿਓ, ਇਹ ਪਿੰਡ ਕਿੱਥੇ ਜੇ ਪੈ ਗਿਆ?
ਇਹ ਭਾਜੀ ਗੁਰਾਇਆਂ ਦੇ ਨਾਲ 2 ਕਿਲੋਮੀਟਰ ਬੜਾ ਪਿੰਡ। ਆਪਾਂ ਜਲੰਧਰ ਵੱਲੋਂ ਆਉਨੇ ਆ ਤਾਂ ਸੱਜੇ ਹੱਥ ਆ ਜੀ, ਖੱਬੇ ਹੱਥ ਆ, ਤੇ ਲੁਧਿਆਣੇ ਵੱਲੋਂ ਆਉਨੇ ਤਾਂ ਸੱਜੇ ਹੱਥ ਆ ਚੌਂਕ ਚੋਂ।
ਹਾਂਜੀ ਹਾਂਜੀ, ਤਾਂ ਸੱਜੇ ਹੱਥ ਹੈ, ਯਾਨੀ ਕਿ ਮੇਨ ਰੋਡ ਦੇ ਉੱਪਰ ਗੁਰਾਇਆ ਪੈ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਡਿਸਟ੍ਰਿਕਟ ਜਲੰਧਰ।
ਗੁਰਾਇਆ ਤੋਂ 2-2.5 ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈ ਜਾਂਦਾ ਹੈ। ਡਿਸਟ੍ਰਿਕਟ ਜਲੰਧਰ ਦਾ ਪਿੰਡ ਹੈ, ਬੜਾ ਪਿੰਡ ਕਹਿੰਦੇ ਨੇ ਇਹਨੂੰ।
ਹਾਂਜੀ, ਬੜਾ ਪਿੰਡ ਆ ਜੀ।
ਓਕੇ, ਹਾਂਜੀ
ਇੱਥੇ 10 ਬੈਂਕਾਂ ਆ ਜੀ ਤੇ 2 ਪੋਸਟ ਆਫਿਸ ਆ।
ਜੀ,
ਸਾਰਾ ਮਤਲਬ ਪਿੰਡ ਵਧੀਆ ਆ। 10,000 ਵੋਟ ਆ ਇਸ ਪਿੰਡ ਦੀ।
ਓਕੇ।
ਮੈਂ ਇਸ ਪਿੰਡ 'ਚ ਪੰਚ ਰਿਹਾ 10 ਸਾਲ ਜੀ। ਹਾਂਜੀ।
ਅੱਛਾ, ਫਿਰ ਤਾਂ ਬਾਹਲੇ ਵਧਾਈ ਦੇ ਪਾਤਰ ਨੇ ਸੱਜਣਾ, ਤਾਂ ਹੀ ਅੱਜ ਕੱਲ੍ਹ ਪਰ ਸਮਾਜ ਸੇਵਾ ਨਾਲ ਜੁੜੇ ਹੋਏ ਹੋ।
ਚਲੋ ਮਹਾਰਾਜ, ਛੋਟੇ ਬੰਦੇ ਜੀ, ਬਹੁਤ ਛੋਟੇ ਬੰਦੇ ਆ ਜੀ ਅਸੀਂ। ਜੇ ਕਿਸੇ ਮਾੜੀ ਗਰੀਬ ਦੀ ਮਦਦ ਕਰ ਦਈਏ, ਇੰਨਾ ਬਹੁਤ ਹੈ ਜੀ।
ਹਾਂ, ਚਲੋ ਜੀ, ਤੁਹਾਡੇ ਹਿੱਸੇ ਆਈ ਹੈ ਸੇਵਾ, ਭਾਗਾਂ ਵਾਲੇ ਦੇ ਹਿੱਸੇ ਆਉਂਦੀ ਹੈ ਨਾ।
ਨਹੀਂ ਨਹੀਂ ਜੀ, ਕੋਈ ਗੱਲ ਹੀ ਨਹੀਂ ਜੀ।
ਤੇ ਮਿੱਤਰੋ, ਨੰਬਰ ਕੈਪਸ਼ਨ ਦੇ ਵਿੱਚ ਲਿਖਿਆ ਪਿਆ, ਜਿਹੜੀ ਵੀ ਗੱਡੀ ਤੁਹਾਨੂੰ ਪਸੰਦ ਆਉਂਦੀ ਹੈ ਨਾ, ਚੱਕ ਕੇ ਲੈ ਜਾਓ ਯਾਰ, ਫੁੱਲ ਗਾਰੰਟੀ ਵਾਲੀ ਗੱਡੀਆਂ ਨੇ।